Hello friends, how are you? Hope so ਸਾਰੇ ਵਧੀਆ ਹੋਵੋਗੇ। ਬ੍ਰਾਈਟ ਫਿਊਚਰ ਅਕੈਡਮੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਕਰਨ ਜਾ ਰਹੇ ਹਾਂ Punjab GK, ਜਿਹਦੇ ਵਿੱਚ ਆਪਾਂ ਕਰਾਂਗੇ ਪੰਜਾਬ ਦੇ ਡਿਸਟ੍ਰਿਕਟ। ਪਲੀਜ਼ ਇੱਕ ਵਾਰ ਦੱਸਣਾ ਆਡੀਓ ਵੀਡੀਓ ਸਭ ਕਲੀਅਰ ਹੈ, ਫਿਰ ਆਪਾਂ ਕਰਦੇ ਹਾਂ ਕਲਾਸ ਸ਼ੁਰੂ। ਤਾਂ ਕਰਨ ਲੱਗੇ ਆਪਾਂ ਸ਼ੁਰੂ। ਫਸਟ ਕੁਐਸਚਨ ਆਏਗਾ ਪੰਜਾਬ ਦੀ ਅੰਤਰਰਾਸ਼ਟਰੀ, ਗੁੱਡ ਇਵਨਿੰਗ ਜੀ। ਪੰਜਾਬ ਦੀ ਜਿਹੜੀ ਅੰਤਰਰਾਸ਼ਟਰੀ ਸਰਹੱਦ ਆ ਉਹ ਕਿਸ ਦੇ ਨਾਲ ਲੱਗਦੀ ਹੈ? ਤਾਂ ਆਪਾਂ ਦੇਖਦੇ ਹਾਂ ਕਿ ਪਾਕਿਸਤਾਨ ਨਾਲ ਲੱਗਦੀ ਹੈ। ਹਾਂਜੀ, ਪਾਕਿਸਤਾਨ ਦੀ ਜਿਹੜੀ ਹੱਦ ਹੈਗੀ ਆ ਉਹ ਕਿਹਦੇ ਨਾਲ ਲੱਗਦੀ ਹੈ? ਪੰਜਾਬ ਦੇ ਨਾਲ ਲੱਗਦੀ ਹੈ। ਇੱਧਰੋਂ ਅਬੋਹਰ ਵਾਲੀ ਸਾਈਡ ਤੇ ਤਰਨਤਾਰਨ ਸਾਈਡ ਕੀ ਹੈ, ਸੀਮਾ ਸਾਂਝੀ ਹੁੰਦੀ ਹੈ। ਪੰਜਾਬ ਦੇ ਜਿਹੜੇ ਪੱਛਮੀ ਹੱਦ ਹਨ ਪਾਕਿਸਤਾਨ ਦੇ ਨਾਲ ਅੰਤਰਰਾਸ਼ਟਰੀ ਸਰਹੱਦ ਬਣਾਉਂਦੀ ਹੈ। ਨੈਕਸਟ ਆਪਣਾ ਕੁਐਸਚਨ, ਪੰਜਾਬ ਦੀ ਪਾਕਿਸਤਾਨ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦ ਦੀ ਲੰਬਾਈ ਕਿੰਨੀ ਹੈ? ਆਪਾਂ ਦੇਖਿਆ ਸੀਗਾ ਕਿ ਪੰਜਾਬ ਦੇ ਨਾਲ ਜਿਹੜੀ ਸਰਹੱਦ ਦੀ ਜਿਹੜੀ ਲੰਬਾਈ ਹੈ ਉਹ ਕਿੰਨੀ ਹੈਗੀ ਹੈ? ਤਿੰਨ ਸੌ ਕਿਲੋਮੀਟਰ, ਪੰਜ ਸੌ ਤਰਵੰਜਾ ਕਿਲੋਮੀਟਰ, ਸੱਤ ਸੌ ਕਿਲੋਮੀਟਰ ਜਾਂ ਫਿਰ ਕੀ ਹੈ ਇੱਕ ਹਜ਼ਾਰ ਕਿਲੋਮੀਟਰ। ਥੋੜ੍ਹਾ ਜ਼ੂਮ ਘੱਟ ਕਰਾਂ। ਓਕੇ ਜੀ, ਹੁਣ ਠੀਕ ਹੈ। ਓਕੇ ਜੀ, ਤਾਂ ਇਹਦੀ ਆਪਣੀ ਕਿੰਨੀ ਲੱਗਦੀ ਹੈ? ਪੰਜਾਬ ਦੀ ਪਾਕਿਸਤਾਨ ਦੇ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦ ਦੀ ਲੰਬਾਈ, ਆਪਸ਼ਨ ਕੀ ਆਏਗਾ ਇਸ ਦਾ? ਬੀ, ਕਿੰਨੀ ਹੈ? ਪੰਜ ਸੌ ਤਿਰਵੰਜਾ ਕਿਲੋਮੀਟਰ। ਆਪਾਂ ਨੂੰ ਵੈਸੇ ਕੀ ਹੈ, ਪ੍ਰਤੀਯੋਗੀ ਪ੍ਰੀਖਿਆ ਦੇ ਵਿੱਚ ਚਾਰ ਸੌ ਪੱਚੀ ਕਿਲੋਮੀਟਰ ਮੰਨੀ ਜਾਂਦੀ ਹੈ, ਪਰ ਵੈਸੇ ਕਿੰਨੀ ਹੈਗੀ ਹੈ ਟੋਟਲ? ਪੰਜ ਸੌ ਤਰਵੰਜਾ ਕਿਲੋਮੀਟਰ। ਅਗਰ ਜੇ ਪੰਜ ਸੌ ਤਰਵੰਜਾ ਕਿਲੋਮੀਟਰ ਆਪਸ਼ਨ ਦੇ ਵਿੱਚ ਆ ਜਾਂਦਾ ਤਾਂ ਆਪਾਂ ਪੰਜ ਸੌ ਤਰਵੰਜਾ ਕਰਾਂਗੇ, ਅਗਰ ਚਾਰ ਸੌ ਪੱਚੀ ਆਪਸ਼ਨ ਦੇ ਵਿੱਚ ਆ ਜਾਂਦਾ ਹੈ ਤਾਂ ਚਾਰ ਸੌ ਪੱਚੀ ਕਰਾਂਗੇ। ਦੋਨੋਂ ਆਪਸ਼ਨ ਇਕੱਠੇ ਕਦੇ ਵੀ ਨਹੀਂ ਆਣਗੇ। ਨੈਕਸਟ ਆਪਣਾ, ਪੰਜਾਬ ਦੇ ਕਿੰਨੇ ਜ਼ਿਲ੍ਹੇ ਪਾਕਿਸਤਾਨ ਦੇ ਨਾਲ ਲੱਗਦੇ ਹਨ? ਤਾਂ ਪੰਜਾਬ ਦੇ ਕਿੰਨੇ ਜ਼ਿਲ੍ਹੇ ਲੱਗਦੇ ਹਨ? ਚਾਰ, ਪੰਜ, ਛੇ, ਸੱਤ, ਕਿੰਨੇ ਲੱਗਦੇ ਨੇ? ਤਾਂ ਇਸ ਦਾ ਰਾਈਟ ਆਨਸਰ ਕਿੰਨਾ ਆਏਗਾ? ਛੇ ਆਏਗਾ। ਫਸਟ ਜਿਹੜਾ ਹੈਗਾ ਪਠਾਨਕੋਟ ਤੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ, ਇਹ ਜਿਹੜੇ ਹੈਗੇ ਆ ਪੰਜਾਬ ਦੇ ਜ਼ਿਲ੍ਹੇ ਜਿਹੜੇ ਪਾਕਿਸਤਾਨ ਦੇ ਨਾਲ ਆਪਣੀ ਅੰਤਰਰਾਸ਼ਟਰੀ ਸੀਮਾ ਸਾਂਝੀ ਕਰਦੇ ਨੇ। ਸੌਰੀ, ਆਨਸਰ ਵੇਖ ਗਿਆ। ਹੇਠ ਲਿਖਿਆਂ ਵਿੱਚੋਂ ਕਿਹੜਾ ਜ਼ਿਲ੍ਹਾ ਪਾਕਿਸਤਾਨ ਦੇ ਨਾਲ ਨਹੀਂ ਲੱਗਦਾ? ਅੰਮ੍ਰਿਤਸਰ, ਗੁਰਦਾਸਪੁਰ, ਲੁਧਿਆਣਾ, ਫਿਰੋਜ਼ਪੁਰ। ਤਾਂ ਆਪਾਂ ਹੁਣੇ ਉੱਪਰ ਵੇਖ ਕੇ ਆਏ ਹਾਂ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ, ਇਹ ਵਾਲੇ ਜ਼ਿਲ੍ਹੇ ਹਨ ਕਿ ਪਾਕਿਸਤਾਨ ਦੇ ਨਾਲ ਆਪਣੀ ਸਰਹੱਦ ਸਾਂਝੀ ਕਰਦੇ ਨੇ, ਬਟ ਇਹਨਾਂ ਦੇ ਵਿੱਚ ਜਿਹੜਾ ਲੁਧਿਆਣਾ ਹੈਗਾ ਉਹ ਸੀਮਾ ਸਾਂਝੀ ਨਹੀਂ ਕਰਦਾ। ਤਾਂ ਰਾਈਟ ਆਨਸਰ ਕਿੰਨਾ ਆਏਗਾ? ਸੀ। ਲੁਧਿਆਣਾ ਕੀ ਹੈ? ਇੱਕ ਅੰਦਰੂਨੀ ਜ਼ਿਲ੍ਹਾ ਹੈਗਾ, ਇਹਦੇ ਨਾਲ ਮਤਲਬ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ ਦੇ ਨਾਲ ਕੀ ਹੈ, ਸੀਮਾ ਸਾਂਝੀ ਹੁੰਦੀ ਹੈ, ਪਰ ਇਹਦੀ ਅਦਰ ਮਤਲਬ ਕੰਟਰੀ ਦੇ ਨਾਲ ਕੀ ਹੈ, ਸੀਮਾ ਸਾਂਝੀ ਨਹੀਂ ਹੁੰਦੀ। ਇਹਨੂੰ ਆਪਾਂ ਅੰਦਰੂਨੀ ਜ਼ਿਲ੍ਹਾ ਵੀ ਬੋਲ ਦਿੰਦੇ ਹਾਂ। ਤਾਂ ਰਾਈਟ ਆਨਸਰ ਸੀ ਹੋਏਗਾ। ਪੰਜਾਬ ਦੇ ਕਿੰਨੇ ਰਾਜਾਂ ਨਾਲ ਹੱਦਾਂ ਲੱਗਦੀਆਂ ਨੇ? ਪੰਜਾਬ ਦੀ ਪੰਜਾਬ ਦੀ ਜਿਹੜੀ ਸਰਹੱਦ ਹੈਗੀ ਹੈ ਉਹ ਕਿੰਨੇ ਸਟੇਟ ਦੇ ਨਾਲ ਸੀਮਾ ਸਾਂਝੀ ਹੁੰਦੀ ਹੈਗੀ ਹੈ, ਲੱਗਦੀ ਹੈ? ਦੋ ਦੇ ਨਾਲ, ਤਿੰਨ ਦੇ ਨਾਲ, ਚਾਰ ਦੇ ਨਾਲ ਜਾਂ ਫਿਰ ਪੰਜ ਦੇ ਨਾਲ? ਤਾਂ ਆਪਾਂ ਦੇਖਦੇ ਹਾਂ ਕਿ ਫਸਟ ਹਰਿਆਣਾ, ਸੈਕਿੰਡ ਰਾਜਸਥਾਨ, ਕਿਉਂਕਿ ਫਾਜ਼ਿਲਕਾ ਦੀ ਜਿਹੜੀ ਸਰਹੱਦ ਹੈਗੀ ਹੈ ਉਹ ਸ਼੍ਰੀ ਗੰਗਾ ਨਗਰ ਦੇ ਨਾਲ ਵੀ ਲੱਗਦੀ ਹੈ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਇੱਧਰ ਵਾਲੀ ਸਾਈਡ, ਪੰਜਾਬ ਦੀ ਡੱਬਵਾਲੀ ਸਾਈਡ ਦੇ ਨਾਲ ਕੀ ਹਰਿਆਣਾ ਦੇ ਨਾਲ ਟੱਚ ਹੁੰਦਾ ਹੈ। ਉਧਰ ਪੰਚਕੂਲਾ ਪੰਜਾਬ ਦੇ ਨਾਲ ਤੇ ਚੰਡੀਗੜ੍ਹ ਦੋਵਾਂ ਦੇ ਨਾਲ ਲੱਗਦਾ ਹੈ, ਹਰਿਆਣਾ ਤੇ ਰਾਜਸਥਾਨ। ਤੇ ਥਰਡ ਆਪਣਾ ਹੋ ਗਿਆ ਹਿਮਾਚਲ ਪ੍ਰਦੇਸ਼। ਜਿਹੜਾ ਮੋਹਾਲੀ ਵਾਲਾ ਏਰੀਆ ਹੈ ਉਹ ਕਿਹਦੇ ਨਾਲ ਟੱਚ ਹੁੰਦਾ ਹੈ? ਹਿਮਾਚਲ ਪ੍ਰਦੇਸ਼ ਦੇ ਨਾਲ ਟੱਚ ਹੁੰਦਾ ਹੈ। ਤਾਂ ਆਪਾਂ ਕੀ ਬੋਲਾਂਗੇ? ਜਿਹੜੇ ਤਿੰਨ ਸਟੇਟ ਹਨ ਉਹ ਕਿਹਦੇ ਨਾਲ ਲੱਗਦੀਆਂ ਨੇ? ਪੰਜਾਬ ਦੇ ਨਾਲ ਲੱਗਦੀਆਂ ਨੇ। ਤਾਂ ਤਿੰਨ ਸਟੇਟ ਪੰਜਾਬ ਦੇ ਨਾਲ ਕੀ ਹੈ, ਸੀਮਾ ਸਾਂਝੀ ਕਰਦੇ ਨੇ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਰਾਜਸਥਾਨ। ਤੁਹਾਨੂੰ ਦੱਸ ਵੀ ਦਿੱਤਾ ਹੈਗਾ ਕਿ ਕਿੱਥੇ ਕਿੱਥੇ ਇਹਨਾਂ ਦੀ ਕੀ ਹੈ, ਸਰਹੱਦ ਲੱਗਦੀ ਹੈ।
ਡੱਬਵਾਲੀ ਇੱਕ ਇਹੋ ਜਿਹਾ ਹੈਗਾ ਜਿਹਦੇ ਨਾਲ ਕੀ ਹੈ ਪੰਜਾਬ, ਹਰਿਆਣਾ ਤੇ ਰਾਜਸਥਾਨ ਤਿੰਨੋਂ ਸਟੇਟ ਕੀ ਹੈ ਇਕੱਠੇ ਸੀਮਾ ਸਾਂਝੀ ਕਰਦੇ ਨੇ। ਪੰਜਾਬ ਦੇ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨਾਲ ਹੱਦ ਲੱਗਦੀ ਹੈ? ਕਿੰਨੇ ਨਾਲ ਲੱਗਦੀ ਹੈ? ਇੱਕ ਤਾਂ ਆਪਾਂ ਹਿਮਾਚਲ ਦੇ ਨਾਲ ਦੇਖਦੇ ਹਾਂ ਕਿ ਜੰਮੂ ਕਸ਼ਮੀਰ ਦੇ ਨਾਲ ਲੱਗਦੀ ਹੈ, ਹਿਮਾ ਇੱਧਰ ਵਾਲੀ ਸਾਈਡ, ਮੋਹਾਲੀ ਵਾਲੀ ਸਾਈਡ, ਤੇ ਸੈਕਿੰਡ ਆਪਾਂ ਦੇਖਦੇ ਹਾਂ ਕਿ ਚੰਡੀਗੜ੍ਹ, ਤਾਂ ਦੋਵਾਂ ਦੇ ਨਾਲ ਲੱਗਦੀ ਹੈ। ਪੰਜਾਬ ਦੇ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਨਾਲ ਹੱਦ ਸਾਂਝੀ ਹੁੰਦੀ ਹੈ? ਤਾਂ ਇੱਕ, ਦੋ, ਤਿੰਨ, ਚਾਰ, ਤਾਂ ਦੋਵਾਂ ਦੇ ਨਾਲ ਹੁੰਦੀ ਹੈ। ਤਾਂ ਰਾਈਟ ਆਨਸਰ ਦੋ ਹੋਣਗੇ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ। ਨੈਕਸਟ ਆਪਣਾ ਜੰਮੂ ਕਸ਼ਮੀਰ ਦੇ ਨਾਲ ਹੱਦ ਸਾਂਝੀ ਕਰਨ ਵਾਲਾ ਪੰਜਾਬ ਦਾ ਕਿਹੜਾ ਜ਼ਿਲ੍ਹਾ ਹੈਗਾ? ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਜਾਂ ਫਿਰ ਹੁਸ਼ਿਆਰਪੁਰ। ਤਾਂ ਇਹ ਕਿਹੜਾ ਜ਼ਿਲ੍ਹਾ ਹੈਗਾ ਜਿਹੜਾ ਕਿ ਹੈ ਜੰਮੂ ਕਸ਼ਮੀਰ ਦੇ ਨਾਲ ਲੱਗਦਾ ਹੈ? ਤਾਂ ਆਪਾਂ ਦੇਖਦੇ ਹਾਂ ਕਿ ਜਦੋਂ ਘੁੰਮਣ ਜਾਂਦੇ ਹਾਂ ਤਾਂ ਲਾਸਟ ਜਿਹੜਾ ਆਉਂਦਾ ਹੈ ਉਹ ਕਿਹੜਾ ਆਉਂਦਾ ਹੈ? ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ। ਤਾਂ ਸਭ ਤੋਂ ਪਹਿਲਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਪਠਾਨਕੋਟ ਹੋਏਗਾ, ਕਿਉਂਕਿ ਸਭ ਤੋਂ ਪਹਿਲਾਂ ਕੀ ਆਉਂਦਾ? ਅੰਮ੍ਰਿਤਸਰ ਆਉਂਦਾ। ਅੰਮ੍ਰਿਤਸਰ ਤੋਂ ਅੱਗੇ ਕੀ ਹੈ? ਗੁਰਦਾਸਪੁਰ। ਗੁਰਦਾਸਪੁਰ ਤੋਂ ਅੱਗੇ ਕੀ ਹੈ? ਪਠਾਨਕੋਟ। ਪਠਾਨਕੋਟ ਤੋਂ ਬਾਅਦ ਸਿੱਧਾ ਕੀ, ਪਠਾਨਕੋਟ ਤੋਂ ਹੀ ਆਪਾਂ ਨੂੰ ਜੰਮੂ ਕਸ਼ਮੀਰ ਦੀਆਂ ਪਹਾੜੀਆਂ ਜਿਹੜੀਆਂ ਹੈਗੀਆਂ ਵੇਖਣ ਲੱਗ ਜਾਂਦੀਆਂ ਨੇ, ਤੇ ਅੱਗੇ ਕੀ ਆਉਂਦਾ ਹੈ? ਜੰਮੂ ਕਸ਼ਮੀਰ ਹੀ ਆਉਂਦਾ ਹੈ। ਤਾਂ ਰਾਈਟ ਆਨਸਰ ਕੀ ਹੋਏਗਾ? ਸੀ, ਪਠਾਨਕੋਟ। ਪਠਾਨਕੋਟ ਜਿਹੜਾ ਹੈਗਾ ਉਹ ਉੱਤਰੀ ਪੰਜਾਬ ਦਾ ਜ਼ਿਲ੍ਹਾ ਹੈ। ਨੈਕਸਟ ਆਪਣਾ ਏਟਥ, ਸੌਰੀ, ਆਨਸਰ ਵਿਕ ਗਿਆ ਸੀਗਾ। ਹਿਮਾਚਲ ਪ੍ਰਦੇਸ਼ ਨਾਲ ਹੱਦ ਸਾਂਝੀ ਕਰਨ ਵਾਲਾ ਜ਼ਿਲ੍ਹਾ ਨਹੀਂ ਹੈ। ਹਿਮਾਚਲ ਪ੍ਰਦੇਸ਼ ਦੇ ਨਾਲ ਕਿਹਦਾ ਜ਼ਿਲ੍ਹਾ ਨਹੀਂ ਲੱਗਦਾ? ਪਠਾਨਕੋਟ, ਹੁਸ਼ਿਆਰਪੁਰ, ਲੁਧਿਆਣਾ, ਰੂਪਨਗਰ। ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਆਪਾਂ ਪਹਿਲਾਂ ਹੀ ਦੱਸ ਕੇ ਆਏ ਹਾਂ ਕਿ ਮਤਲਬ ਅੰਦਰੂਨੀ ਜ਼ਿਲ੍ਹਾ ਕਿਹਨੂੰ ਕਹਿੰਦੇ ਆ, ਤਾਂ ਆਪਾਂ ਲੁਧਿਆਣਾ ਨੂੰ ਹੀ ਕਹਿੰਦੇ ਆ। ਤਾਂ ਰਾਈਟ ਆਨਸਰ ਸੀ ਹੋਏਗਾ। ਪਠਾਨਕੋਟ ਵੀ ਹਿਮਾਚਲ ਦੇ ਨਾਲ ਲੱਗਦਾ ਹੈ, ਹੁਸ਼ਿਆਰਪੁਰ ਵੀ ਲੱਗਦਾ ਹੈ, ਰੂਪਨਗਰ ਵੀ ਲੱਗਦਾ ਹੈ, ਤੇ ਲੁਧਿਆਣਾ ਹੈਗਾ ਜਿਹੜਾ ਉਹਦੀ ਸੀਮਾ ਸਾਂਝੀ ਨਹੀਂ ਹੁੰਦੀ। ਲੁਧਿਆਣਾ ਦੀ ਹੱਦ ਹੈ ਜਿਹੜੀ ਉਹ ਹਿਮਾਚਲ ਨਾਲ ਨਹੀਂ ਲੱਗਦੀ। ਹਰਿਆਣਾ ਨਾਲ ਹੱਦ ਸਾਂਝੀ ਕਰਨ ਵਾਲਾ ਜ਼ਿਲ੍ਹਾ ਕਿਹੜਾ ਹੈ? ਫਾਜ਼ਿਲਕਾ, ਪਟਿਆਲਾ, ਅੰਮ੍ਰਿਤਸਰ, ਗੁਰਦਾਸਪੁਰ। ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਅੰਮ੍ਰਿਤਸਰ ਨਾਲ ਨਹੀਂ ਹੁੰਦੀ, ਗੁਰਦਾਸਪੁਰ ਨਾਲ ਵੀ ਨਹੀਂ ਹੁੰਦੀ, ਤਾਂ ਕਿਹਦੇ ਨਾਲ ਹੁੰਦੀ ਹੈ? ਤਾਂ ਇਸ ਦਾ ਰਾਈਟ ਆਨਸਰ ਕੀ ਆਏਗਾ? ਬੀ, ਪਟਿਆਲਾ। ਪਟਿਆਲਾ ਦੀ ਪੂਰਬੀ ਹੱਦ ਕੀ ਹੈ? ਹਰਿਆਣਾ ਨਾਲ ਲੱਗਦੀ ਹੈ। ਫਾਜ਼ਿਲਕਾ ਦੀ ਜਿਹੜੀ ਹੱਦ ਹੈਗੀ ਆ ਉਹ ਪਾਕਿਸਤਾਨ ਨਾਲ ਲੱਗਦੀ ਹੈ, ਤੇ ਇੱਕ ਰਾਜਸਥਾਨ ਨਾਲ ਲੱਗਦੀ ਹੈ ਸ਼੍ਰੀ ਗੰਗਾਨਗਰ ਦੇ ਨਾਲ, ਤੇ ਹਰਿਆਣਾ ਨਾਲ ਸੀਮਾ ਨਹੀਂ ਲੱਗਦੀ ਫਾਜ਼ਿਲਕਾ ਦੀ। ਤਾਂ ਰਾਈਟ ਆਨਸਰ ਕੀ ਹੈ? ਪਟਿਆਲਾ। ਪਟਿਆਲਾ ਦੀ ਪੂਰਬੀ ਹੱਦ ਕੀ ਹੈ? ਹਰਿਆਣਾ ਦੇ ਨਾਲ ਲੱਗਦੀ ਹੈ।
ਚੰਡੀਗੜ੍ਹ ਨਾਲ ਹੱਦ ਸਾਂਝੀ ਕਰਨ ਵਾਲਾ ਜ਼ਿਲ੍ਹਾ ਕਿਹੜਾ ਹੈ? ਚੰਡੀਗੜ੍ਹ ਦੇ ਨਾਲ ਰੂਪਨਗਰ ਹੈ, ਪਟਿਆਲਾ ਹੈ, ਐਸ ਏ ਐਸ ਨਗਰ ਮੋਹਾਲੀ ਹੈ ਜਾਂ ਫਿਰ ਅੰਬਾਲਾ ਹੈ। ਤਾਂ ਆਪਾਂ ਨੂੰ ਪਤਾ ਹੀ ਲੱਗ ਰਿਹਾ ਹੈਗਾ ਕਿ ਰੂਪਨਗਰ, ਪਟਿਆਲਾ, ਅੰਬਾਲਾ ਨਹੀਂ ਹੈਗੇ। ਤਾਂ ਇਸ ਦਾ ਰਾਈਟ ਆਨਸਰ ਕੀ ਆਏਗਾ? ਮੋਹਾਲੀ, ਰਾਈਟ ਆਨਸਰ ਸੀ। ਚੰਡੀਗੜ੍ਹ ਜਿਹੜਾ ਹੈਗਾ ਮੋਹਾਲੀ ਅਤੇ ਹਰਿਆਣਾ ਦੇ ਵਿਚਕਾਰ ਸਥਿਤ ਹੈਗਾ, ਤਾਂ ਰਾਈਟ ਆਨਸਰ ਸੀ ਆਏਗਾ। ਖੇਤਰਫਲ ਦੇ ਆਧਾਰ ਤੇ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਕਿਹੜਾ ਹੈ? ਖੇਤਰਫਲ ਦੇ ਆਧਾਰ ਤੇ ਲੁਧਿਆਣਾ, ਬਠਿੰਡਾ, ਪਟਿਆਲਾ, ਫਿਰੋਜ਼ਪੁਰ। ਖੇਤਰਫਲ ਦੇ ਆਧਾਰ ਤੇ ਵੀ ਇਹੀ ਮੰਨਿਆ ਜਾਂਦਾ ਹੈ ਤੇ ਪੋਪੂਲੇਸ਼ਨ ਦੇ ਆਧਾਰ ਤੇ ਵੀ ਇਹੀ ਮੰਨਿਆ ਜਾਂਦਾ ਹੈ। ਤਾਂ ਰਾਈਟ ਆਨਸਰ ਕੀ ਹੋਏਗਾ? ਤਾਂ ਇਸ ਦਾ ਰਾਈਟ ਆਨਸਰ ਹੈ ਏ, ਲੁਧਿਆਣਾ। ਬਠਿੰਡਾ, ਪਟਿਆਲਾ, ਫਿਰੋਜ਼ਪੁਰ ਇਹ ਨਹੀਂ ਹੈਗੇ। ਲੁਧਿਆਣਾ ਜਿਹੜਾ ਹੈਗਾ ਉਹ ਖੇਤਰਫਲ ਦੇ ਆਧਾਰ ਤੇ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਹੈ। ਖੇਤਰਫਲ ਅਨੁਸਾਰ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਸਭ ਤੋਂ ਛੋਟਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਕਪੂਰਥਲਾ, ਮੋਗਾ। ਤਾਂ ਇਸ ਦਾ ਰਾਈਟ ਆਨਸਰ ਕੀ ਆਏਗਾ? ਫਤਿਹਗੜ੍ਹ ਸਾਹਿਬ ਤਾਂ ਨਹੀਂ ਹੈਗਾ, ਤਾਂ ਰਾਈਟ ਆਨਸਰ ਕੀ ਹੈ? ਮਲੇਰਕੋਟਲਾ। ਸਭ ਤੋਂ ਵੱਡਾ ਲੁਧਿਆਣਾ ਤੇ ਸਭ ਤੋਂ ਛੋਟਾ ਜਿਹੜਾ ਹੈਗਾ ਖੇਤਰਫਲ ਦੇ ਅਕੋਰਡਿੰਗ ਮਲੇਰਕੋਟਲਾ ਮੰਨਿਆ ਜਾਂਦਾ ਹੈ। ਮਲੇਰਕੋਟਲਾ ਦੋ ਹਜ਼ਾਰ ਇੱਕੀ ਦੇ ਵਿੱਚ ਕੀ ਹੈ, ਨਵਾਂ ਜ਼ਿਲ੍ਹਾ ਬਣਿਆ ਸੀਗਾ ਤੇ ਇਹਦਾ ਖੇਤਰਫਲ ਕੀ ਹੈ, ਸਭ ਤੋਂ ਘੱਟ ਹੈ। ਪੰਜਾਬ ਦਾ ਤੇਈਵਾਂ ਜ਼ਿਲ੍ਹਾ, ਹਰਿਆਣਾ ਦੇ ਵੀ ਹੁਣ ਤੇਈ ਜ਼ਿਲ੍ਹੇ ਹੋ ਗਏ ਨੇ ਤੇ ਪੰਜਾਬ ਦੇ ਵੀ ਕੀ ਹੈ, ਤੇਈ ਜ਼ਿਲ੍ਹੇ ਨੇ। ਤਾਂ ਜਿਹੜਾ ਪੰਜਾਬ ਦਾ ਤੇਈਵਾਂ ਜ਼ਿਲ੍ਹਾ ਹੈਗਾ ਉਹ ਕਦੋਂ ਬਣਿਆ ਸੀ ਤੇ ਕਿਹੜਾ ਬਣਿਆ ਸੀ? ਤਾਂ ਆਪਾਂ ਹੁਣੀ ਪੜ੍ਹ ਕੇ ਆਏ ਹਾਂ ਕਿ ਨਵਾਂ ਜ਼ਿਲ੍ਹਾ ਜਿਹੜਾ ਬਣਿਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਕਿਹੜਾ ਬਣਿਆ ਸੀਗਾ? ਮਲੇਰਕੋਟਲਾ। ਸਭ ਤੋਂ ਛੋਟਾ ਏਰੀਆ ਵਾਈਜ਼ ਤੇ ਸਭ ਤੋਂ ਨਿਊ ਜਿਹੜਾ ਬਣਿਆ ਹੈਗਾ ਉਹ ਮਲੇਰਕੋਟਲਾ ਬਣਿਆ ਦੋ ਹਜ਼ਾਰ ਇੱਕੀ ਦੇ ਵਿੱਚ। ਤਾਂ ਰਾਈਟ ਆਨਸਰ ਕੀ ਆਏਗਾ? ਬੀ। ਮਲੇਰਕੋਟਲਾ ਕਿਸ ਜ਼ਿਲ੍ਹੇ ਤੋਂ ਵੱਖ ਹੋ ਕੇ ਬਣਿਆ ਹੈ? ਮਲੇਰਕੋਟਲਾ ਹੈਗਾ ਉਹ ਕਿਹੜੇ ਜ਼ਿਲ੍ਹੇ ਤੋਂ ਵੱਖ ਹੋ ਕੇ ਬਣਿਆ ਹੈ? ਪਟਿਆਲਾ, ਲੁਧਿਆਣਾ, ਸੰਗਰੂਰ, ਮੋਗਾ। ਤਾਂ ਦੱਸੋ ਇਸ ਦਾ ਰਾਈਟ ਆਨਸਰ ਕੀ ਹੋਏਗਾ? ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਸੰਗਰੂਰ ਤੋਂ ਅਲੱਗ ਹੋ ਕੇ ਬਣਿਆ ਹੈ। ਤਾਂ ਇਸ ਦਾ ਰਾਈਟ ਆਨਸਰ ਕੀ ਹੈ? ਸੀ। ਸੰਗਰੂਰ ਤੋਂ ਅਲੱਗ ਹੋ ਕੇ ਮਲੇਰਕੋਟਲਾ ਕੀ ਹੈ, ਜ਼ਿਲ੍ਹਾ ਬਣਿਆ ਹੈ। ਨੈਕਸਟ ਆਪਣਾ, ਪੰਜਾਬ ਦੀ ਭੂਗੋਲਿਕ ਆਕ੍ਰਿਤੀ ਕਿੰਦੇ ਵਰਗੀ ਹੈ? ਚੌਰਸ ਹੈਗੀ ਹੈ, ਗੋਲ ਹੈ, ਤਿਕੋਣੀ ਹੈ, ਆਇਤਾਕਾਰ ਹੈ। ਜਦੋਂ ਆਪਾਂ ਮੈਪ ਵੇਖਦੇ ਹਾਂ ਤਾਂ ਕਿੰਦੇ ਵਰਗੀ ਲੱਗਦੀ ਹੈ? ਚੌਰਸ ਤਾਂ ਨਹੀਂ ਹੈ, ਗੋਲ ਵੀ ਨਹੀਂ ਹੈ, ਤਿਕੋਣੀ ਜਾਂ ਫਿਰ ਆਇਤਾਕਾਰ। ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਤਿਕੋਣੀ। ਪੰਜਾਬ ਦਾ ਜਿਹੜਾ ਨਕਸ਼ਾ ਹੈਗਾ ਉਹ ਕਿੰਦੇ ਵਰਗਾ ਹੈਗਾ? ਟਰਾਈਐਂਗਲ ਵਰਗਾ ਹੈਗਾ। ਤਾਂ ਰਾਈਟ ਆਨਸਰ ਸੀ। ਨਕਸ਼ੇ ਵਿੱਚ ਪੰਜਾਬ ਕੀ ਹੈ, ਤਿਕੋਣੀ ਆਕਾਰ ਦਾ ਦਿਸਦਾ ਹੈ।
ਰਾਜਸਥਾਨ ਨਾਲ ਹੱਦ ਸਾਂਝੀ ਕਰਨ ਵਾਲਾ ਕਿਹੜਾ ਜ਼ਿਲ੍ਹਾ ਹੈਗਾ? ਮਾਨਸਾ, ਫਾਜ਼ਿਲਕਾ, ਸੰਗਰੂਰ, ਅੰਮ੍ਰਿਤਸਰ। ਤਾਂ ਤੁਹਾਨੂੰ ਮੈਂ ਹੁਣੇ ਦੱਸ ਕੇ ਆਈ ਹਾਂ, ਦੋ ਵਾਰ ਦੱਸ ਦਿੱਤਾ। ਮਾਨਸਾ ਤਾਂ ਨਹੀਂ ਹੈ, ਮਾਨਸਾ ਦੀ ਵੀ ਹਰਿਆਣਾ ਨਾਲ ਸੀਮਾ ਸਾਂਝੀ ਹੁੰਦੀ ਹੈ। ਤਾਂ ਇਸ ਦਾ ਰਾਈਟ ਆਨਸਰ ਕੀ ਹੈ? ਬੀ, ਫਾਜ਼ਿਲਕਾ। ਫਾਜ਼ਿਲਕਾ ਦੇ ਸ਼੍ਰੀ ਗੰਗਾਨਗਰ ਦੇ ਨਾਲ ਕੀ ਹੈ? ਸੀਮਾ ਸਾਂਝੀ ਹੁੰਦੀ ਹੈ। ਤਾਂ ਰਾਜਸਥਾਨ ਦੇ ਨਾਲ, ਰਾਜਸਥਾਨ ਦਾ ਸ਼੍ਰੀ ਗੰਗਾਨਗਰ ਤੇ ਪੰਜਾਬ ਦਾ ਫਾਜ਼ਿਲਕਾ ਕੀ ਹੈ? ਸੀਮਾ ਸਾਂਝੀ ਕਰਦੇ ਨੇ। ਤਾਂ ਰਾਈਟ ਆਨਸਰ ਕੀ ਹੋਏਗਾ? ਬੀ। ਫਾਜ਼ਿਲਕਾ ਦੱਖਣ ਪੱਛਮ ਪੰਜਾਬ ਦੇ ਵਿੱਚ ਹੈ। ਰਾਜਸਥਾਨ ਨਾਲ ਪੰਜਾਬ ਦੀ ਲਗਭਗ ਕਿੰਨੀ ਹੱਦ ਕੀ ਹੈ ਸਾਂਝੀ ਹੁੰਦੀ ਹੈ? ਪੰਜਾਹ ਕਿਲੋਮੀਟਰ, ਪੈਂਹਠ ਕਿਲੋਮੀਟਰ, ਪਚਾਸੀ ਕਿਲੋਮੀਟਰ ਜਾਂ ਫਿਰ ਇੱਕ ਸੌ ਵੀਹ ਕਿਲੋਮੀਟਰ। ਤਾਂ ਕੀ ਆਏਗਾ ਇਸ ਦਾ ਰਾਈਟ ਆਨਸਰ? ਤਾਂ ਰਾਜਸਥਾਨ ਦੇ ਨਾਲ ਜਿਹੜੀ ਪੰਜਾਬ ਦੀ ਹੱਦ ਲਗਭਗ ਕਿੰਨੀ ਹੈ? ਤਾਂ ਇਸ ਦਾ ਰਾਈਟ ਆਨਸਰ ਆਏਗਾ ਪਚਾਸੀ ਕਿਲੋਮੀਟਰ। ਤਾਂ ਰਾਈਟ ਆਨਸਰ ਕਿੰਨਾ ਹੈ? ਸੀ, ਪਚਾਸੀ ਕਿਲੋਮੀਟਰ ਮੰਨੀ ਜਾਂਦੀ ਹੈ। ਨੈਕਸਟ ਹੈ ਆਪਣਾ, ਹਰਿਆਣਾ ਅਤੇ ਰਾਜਸਥਾਨ ਦੋਵਾਂ ਨਾਲ ਹੱਦ ਸਾਂਝੀ ਕਰਨ ਵਾਲਾ ਕਿਹੜਾ ਜ਼ਿਲ੍ਹਾ ਹੈ? ਹਰਿਆਣਾ ਦੇ ਨਾਲ ਤੇ ਰਾਜਸਥਾਨ ਦੇ ਨਾਲ ਦੋਵਾਂ ਦੇ ਨਾਲ ਕੀ ਹੈ ਹੱਦ ਸਾਂਝੀ ਕਰਨ ਵਾਲਾ ਜ਼ਿਲ੍ਹਾ ਪੁੱਛਿਆ ਹੈ ਇਹਨਾਂ ਨੇ, ਤਾਂ ਜ਼ਿਲ੍ਹਾ ਕਿਹੜਾ ਹੈ? ਬਠਿੰਡਾ, ਮਾਨਸਾ, ਸ਼੍ਰੀ ਮੁਕਤਸਰ ਸਾਹਿਬ ਜਾਂ ਫਿਰ ਕੀ ਹੈ ਫਿਰੋਜ਼ਪੁਰ। ਤਾਂ ਰਾਈਟ ਆਨਸਰ ਕੀ ਆਏਗਾ? ਬਠਿੰਡਾ ਤਾਂ ਨਹੀਂ ਹੈਗਾ। ਮਾਨਸਾ, ਮਾਨਸਾ ਦੀ ਸਿਰਫ ਹਰਿਆਣਾ ਨਾਲ ਹੀ ਲੱਗਦੀ ਹੈ ਸੀਮਾ, ਰਾਜਸਥਾਨ ਦੇ ਨਾਲ ਨਹੀਂ ਲੱਗਦੀ। ਫਿਰੋਜ਼ਪੁਰ ਵੀ ਨਹੀਂ ਹੈਗਾ, ਕਿਉਂਕਿ ਇਸ ਦੀ ਸੀਮਾ ਪਾਕਿਸਤਾਨ ਨਾਲ ਲੱਗਦੀ ਹੈ ਜਾਂ ਫਿਰ ਰਾਜਸਥਾਨ ਨਾਲ ਲੱਗਦੀ ਹੈ। ਤਾਂ ਸੀ ਆਪਸ਼ਨ ਸਹੀ ਹੈ ਆਪਣਾ, ਸ਼੍ਰੀ ਮੁਕਤਸਰ ਸਾਹਿਬ ਹੈਗਾ। ਤਾਂ ਇਸ ਦੀ ਸੀਮਾ ਹੈਗੀ ਹੈ ਰਾਜਸਥਾਨ ਨਾਲ ਵੀ ਲੱਗਦੀ ਹੈ ਤੇ ਹਰਿਆਣਾ ਨਾਲ ਵੀ ਲੱਗਦੀ ਹੈ। ਤਾਂ ਰਾਈਟ ਆਨਸਰ ਕੀ ਹੈ? ਸੀ। ਇਹਦੀ ਸੀਮਾ ਕੀ ਹੈ? ਦੋਵਾਂ ਰਾਜਾਂ ਦੇ ਨਾਲ ਲੱਗਦੀ ਹੈ। ਨੈਕਸਟ ਹੈ ਉੱਨੀ ਕੁਐਸਚਨ ਕਿ ਮਾਝਾ ਖੇਤਰ ਦਾ ਪਾਕਿਸਤਾਨ ਨਾਲ ਲੱਗਦਾ ਜ਼ਿਲ੍ਹਾ ਕਿਹੜਾ ਹੈ? ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਜਾਂ ਕੀ ਹੈ ਫਿਰੋਜ਼ਪੁਰ। ਤਾਂ ਇਹਦੇ ਵਿੱਚ ਆਪਣਾ ਆਏਗਾ ਕਿ ਜਿਹੜਾ ਬਾਘਾ ਬਾਰਡਰ ਹੈਗਾ ਉਹ ਕੀ ਹੈ ਮਾਝਾ ਖੇਤਰ ਦਾ ਪਾਕਿਸਤਾਨ ਦੇ ਨਾਲ ਲੱਗਦਾ ਹੈ। ਤਾਂ ਮਾਝਾ, ਸੌਰੀ, ਮਾਝੇ ਦਾ ਜਿਹੜਾ ਏਰੀਆ ਹੈਗਾ ਬਾਘਾ ਬਾਰਡਰ, ਤਾਂ ਉਹ ਤਰਨਤਾਰਨ ਦੇ ਵਿੱਚ ਹੈ, ਅੰਮ੍ਰਿਤਸਰ ਵਿੱਚ ਹੈ ਜਾਂ ਫਿਰ ਗੁਰਦਾਸਪੁਰ ਦੇ ਵਿੱਚ ਹੈ ਜਾਂ ਕੀ ਹੈ ਫਿਰੋਜ਼ਪੁਰ ਦੇ ਵਿੱਚ ਹੈ। ਤਾਂ ਆਪਣਾ ਰਾਈਟ ਆਨਸਰ ਕੀ ਆਏਗਾ? ਅੰਮ੍ਰਿਤਸਰ। ਤਾਂ right answer B, Wagah border ਤੋਂ ਸੀਮਾ ਸਾਂਝੀ ਹੁੰਦੀ ਹੈ। ਤਾਂ ਅੰਮ੍ਰਿਤਸਰ ਜਿਹੜਾ ਹੈਗਾ ਉਹ ਮਾਝਾ ਖੇਤਰ ਦਾ ਮੁੱਖ ਜ਼ਿਲ੍ਹਾ ਹੈ।
ਦੁਆਬਾ ਖੇਤਰ ਦਾ ਹਿਮਾਚਲ ਨਾਲ ਲੱਗਦਾ ਜ਼ਿਲ੍ਹਾ ਕਿਹੜਾ ਹੈ? ਦੁਆਬਾ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ। ਤਾਂ ਕਿਹੜਾ ਆਏਗਾ ਇਸ ਦਾ ਰਾਈਟ ਆਨਸਰ? ਦੁਆਬਾ ਖੇਤਰ ਦਾ ਜਿਹੜਾ ਹਿਮਾਚਲ ਦੇ ਨਾਲ ਲੱਗਦਾ ਜ਼ਿਲ੍ਹਾ ਹੈ, ਉਹ ਕਿਹੜਾ ਹੈ? ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਜਾਂ ਫਿਰ ਨਵਾਂਸ਼ਹਿਰ। ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਹੁਸ਼ਿਆਰਪੁਰ। ਹੁਸ਼ਿਆਰਪੁਰ ਦੀ ਜਿਹੜੀ ਉੱਤਰੀ ਹੱਦ ਜਿਹੜੀ ਹੈਗੀ ਆ, ਉਹ ਹਿਮਾਚਲ ਦੇ ਨਾਲ ਸਾਂਝੀ ਹੁੰਦੀ ਹੈ। ਤਾਂ ਰਾਈਟ ਆਨਸਰ ਸੀ। ਘੱਗਰ ਨਦੀ ਕਿਸ ਰਾਜ ਦੀ ਹੱਦ ਤੇ ਨਾਲ ਨਾਲ ਵਗਦੀ ਹੈ? ਘੱਗਰ ਨਦੀ ਰਾਜਸਥਾਨ, ਹਰਿਆਣਾ, ਹਿਮਾਚਲ, ਪਾਕਿਸਤਾਨ। ਤਾਂ ਜਿਹੜੀ ਘੱਗਰ ਨਦੀ ਹੈਗੀ ਆ, ਉਹ ਕਿਹਦੇ ਨਾਲ, ਕਿਸ ਰਾਜ ਦੀ ਹੱਦ ਦੇ ਨਾਲ ਵਗ ਨਾਲ ਵਗਦੀ ਹੈ? ਤਾਂ ਇਸ ਦਾ ਰਾਈਟ ਆਨਸਰ ਕੀ ਆਏਗਾ? ਹਰਿਆਣਾ। ਹਰਿਆਣਾ ਦੇ ਨਾਲ ਕੀ ਹੈ ਘੱਗਰ ਨਦੀ? ਹਰਿਆਣਾ ਤੇ ਪੰਜਾਬ ਦੋਨਾਂ ਦੇ ਨਾਲ ਕੀ ਹੈ, ਜੋ ਕਿ ਆਪਣੇ ਐਸ ਵਾਈ ਐਲ ਜਿਹੜਾ ਹੈਗਾ ਵਿਵਾਦ ਵਿਵਾਦ ਦੇ ਵਿੱਚ ਹੈਗਾ ਏਰੀਆ, ਤਾਂ ਉੱਥੇ। ਤਾਂ ਰਾਈਟ ਆਨਸਰ ਕੀ ਹੈ? ਉੱਥੋਂ ਆਪਾਂ ਯਾਦ ਰੱਖ ਸਕਦੇ ਹਾਂ ਘੱਗਰ ਨਦੀ। ਹਰਿਆ ਘੱਗਰ ਨਦੀ ਹੈਗੀ ਜੋ ਹਰਿਆਣਾ ਪੰਜਾਬ ਹੱਦ ਦੇ ਨੇੜੇ ਵਗਦੀ ਹੈ। ਨੈਕਸਟ ਆਪਣਾ ਕੁਐਸਚਨ ਬਾਈ, ਪਾਕਿਸਤਾਨ ਨਾਲ ਸਭ ਤੋਂ ਲੰਬੀ ਹੱਦ ਕਿਸ ਜ਼ਿਲ੍ਹੇ ਦੀ ਮੰਨੀ ਜਾਂਦੀ ਹੈ? ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਪਠਾਨਕੋਟ। ਤਾਂ ਕੀ ਆਏਗਾ ਇਸ ਦਾ ਰਾਈਟ ਆਨਸਰ? ਤਾਂ ਅੰਮ੍ਰਿਤਸਰ, ਗੁਰਦਾਸਪੁਰ, ਅੰਮ੍ਰਿਤਸਰ ਨਾਲ ਵੀ ਇੰਨੀ ਨਹੀਂ ਲੱਗਦੀ, ਗੁਰਦਾਸਪੁਰ ਦੇ ਨਾਲ ਵੀ ਨਹੀਂ ਲੱਗਦੀ, ਤਾਂ ਆਪਣਾ ਰਾਈਟ ਆਨਸਰ ਕੀ ਆਏਗਾ? ਫਿਰੋਜ਼ਪੁਰ। ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਜਿਹੜਾ ਖੇਤਰ ਹੈਗਾ, ਉਹ ਕਾਫੀ ਲੰਬੀ ਸੀਮਾ ਕੀ ਹੈ, ਸਰਹੱਦ ਬਣਾਉਂਦਾ ਹੈ। ਤਾਂ ਰਾਈਟ ਆਨਸਰ ਕੀ ਆਏਗਾ? ਸੀ, ਫਿਰੋਜ਼ਪੁਰ। ਨੈਕਸਟ ਆਪਣਾ ਕੁਐਸਚਨ ਕਿ ਹਿਮਾਚਲ ਨੂੰ ਛੂਹਣ ਵਾਲਾ ਸਭ ਤੋਂ ਉੱਤਰੀ ਜ਼ਿਲ੍ਹਾ ਕਿਹੜਾ ਹੈ? ਉੱਤਰ ਦੇ ਵਿੱਚ ਕਿਹੜਾ ਜ਼ਿਲ੍ਹਾ ਹੈਗਾ, ਦੱਸੋ? ਉੱਤਰ ਦੇ ਵਿੱਚ ਜਿਹੜਾ ਹਿਮ ਹੁਸ਼ਿਆਰਪੁਰ ਹੈ, ਗੁਰਦਾਸਪੁਰ ਹੈ, ਪਠਾਨਕੋਟ ਹੈ ਜਾਂ ਫਿਰ ਰੂਪਨਗਰ ਹੈ। ਹੁਸ਼ਿਆਰਪੁਰ ਤੇ ਨਹੀਂ ਹੈ, ਗੁਰਦਾਸਪੁਰ ਵੀ ਨਹੀਂ ਹੈ, ਕਿਉਂਕਿ ਗੁਰਦਾਸਪੁਰ ਤੋਂ ਉੱਪਰ ਕੀ ਹੈ? ਪਠਾਨਕੋਟ ਹੈ। ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਸੀ, ਪਠਾਨਕੋਟ। ਰੂਪਨਗਰ ਤੇ ਮਤਲਬ ਚੰਡੀਗੜ੍ਹ ਤੋਂ ਵੀ ਇੱਧਰ ਰਹਿ ਜਾਂਦਾ ਹੈਗਾ, ਜਲੰਧਰ ਦੇ ਕੋਲ ਹੀ ਹੈ ਰੂਪਨਗਰ, ਤਾਂ ਇਹ ਤਾਂ ਨਹੀਂ ਆਏਗਾ। ਤਾਂ ਆਪਣਾ ਰਾਈਟ ਆਨਸਰ ਸੀ ਆਏਗਾ, ਪਠਾਨਕੋਟ। ਸਫੈਦ ਸੋਨੇ ਦੀ ਪੱਟੀ ਕਿਸ ਜ਼ਿਲ੍ਹੇ ਲਈ ਵਰਤੀ ਜਾਂਦੀ ਹੈ? ਸਫੇਦ ਸੋਨੇ ਦੀ ਪੱਟੀ ਬਠਿੰਡਾ ਲਈ, ਮਾਨਸਾ ਲਈ, ਮੋਗਾ ਲਈ ਜਾਂ ਫਿਰ ਕੀ ਹੈ, ਸੰਗਰੂਰ ਦੇ ਲਈ। ਸਫੇਦ ਸੋਨੇ ਦੀ ਪੱਟੀ ਕਿਹਨੂੰ ਕਿਹਾ ਜਾਂਦਾ ਹੈਗਾ? ਜਿੱਥੇ ਸਭ ਤੋਂ ਵੱਧ ਕੀ ਹੈ, ਕੋਟਨ ਹੁੰਦੀ ਹੋਵੇ, ਉਹਨੂੰ ਸਫੇਦ ਸੋਨੇ ਦੀ ਪੱਟੀ ਕਿਹਾ ਜਾਂਦਾ। ਤਾਂ ਸਫ ਕੋਟਨ ਕਿੱਥੇ ਹੋਊਗੀ? ਜਿੱਥੇ ਕੀ ਹੈ, ਹਰਿਆਣੇ ਦੀ ਨਾਲ, ਹਰਿਆਣਾ ਜਾਂ ਫਿਰ ਰਾਜਸਥਾਨ ਦੀ ਬਾਉਂਡਰੀ ਲੱਗਦੀ ਹੋਊਗੀ। ਤਾਂ ਇਹ ਬਠਿੰਡਾ, ਮਾਨਸਾ, ਮੋਗਾ, ਸੰਗਰੂਰ। ਤਾਂ ਬਠਿੰਡੇ ਦੇ ਨਾਲ ਵੀ ਕੀ ਹੈ, ਮਤਲਬ ਸੀਮਾ ਸਾਂਝੀ ਨਹੀਂ ਕਰਦਾ, ਤਾਂ ਮਾਨਸਾ ਰਾਈਟ ਆਨਸਰ ਹੋਏਗਾ ਬੀ, ਕਿਉਂਕਿ ਮਾਨਸਾ ਹੈਗਾ, ਮਾਨਸਾ ਇੱਧਰ ਮਾਨਸਾ ਹਰਿਆਣਾ ਦੇ ਸਿਰਸਾ ਦੇ ਨਾਲ ਕੀ ਹੈ ਆਪਣੀ ਬਾਉਂਡਰੀ ਬਣਾਉਂਦਾ ਹੈਗਾ। ਤਾਂ ਰਾਈਟ ਆਨਸਰ ਕੀ ਹੋਏਗਾ? ਬੀ, ਮਾਨਸਾ। ਮੋਗਾ ਵੀ ਨਹੀਂ ਹੈਗਾ ਤਾਂ ਸੰਗਰੂਰ ਵੀ ਨਹੀਂ ਹੈਗਾ। ਤਾਂ ਕਪਾਹ ਦੇ ਜਿਹੜੀ ਪ੍ਰੋਡਕਸ਼ਨ ਹੁੰਦੀ ਹੈ ਉਹ ਪੰਜਾਬ ਦੇ ਮਾਨਸਾ ਦੇ ਨਾਲ ਹੁੰਦੀ ਹੈ, ਕਿਉਂਕਿ ਮਾਨਸਾ ਦੀ ਹਰਿਆਣਾ ਦੇ ਨਾਲ ਕੀ ਹੈ ਬਾਉਂਡਰੀ ਲੱਗਦੀ ਹੈ। ਤਾਂ ਰਾਈਟ ਆਨਸਰ ਬੀ। ਹਰਿਆਣਾ ਦੀ ਹੱਦ ਦੇ ਬਿਲਕੁਲ ਨੇੜੇ ਸਥਿਤ ਸ਼ਹਿਰ ਕਿਹੜਾ ਹੈ? ਹਰਿਆਣਾ ਦੀ ਹੱਦ ਦੇ ਨਾਲ ਜ਼ੀਰਕਪੁਰ, ਡੇਰਾਬੱਸੀ, ਖਰੜ ਜਾਂ ਫਿਰ ਕੀ ਹੈ ਪਟਿਆਲਾ। ਤਾਂ ਇਸ ਦੀ ਰਾਈਟ ਆਨਸਰ ਕੀ ਹੋਏਗਾ? ਜ਼ੀਰਕਪੁਰ ਤਾਂ ਨਹੀਂ ਹੈਗਾ, ਤਾਂ ਇਸ ਦਾ ਰਾਈਟ ਆਨਸਰ ਕੀ ਹੈ? ਡੇਰਾਬੱਸੀ। ਡੇਰਾਬੱਸੀ ਜਿਹੜਾ ਹੈਗਾ ਉਹ ਹਰਿਆਣਾ ਦੀ ਸਰਹੱਦ ਦੇ ਨਾਲ ਲੱਗਦਾ ਹੈ। ਰਾਈਟ ਆਨਸਰ ਬੀ। ਛੱਬੀ ਹੈਗਾ ਕਿ ਪੰਜਾਬ ਦੇ ਪੂਰਬ ਦੇ ਵਿੱਚ ਕਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਹੈ? ਪੂਰਬ ਦੇ ਵਿੱਚ ਦਿੱਲੀ ਹੈ, ਚੰਡੀਗੜ੍ਹ ਹੈ, ਜੰਮੂ ਕਸ਼ਮੀਰ ਹੈ ਜਾਂ ਫਿਰ ਲਦਾਖ ਹੈ। ਜੰਮੂ ਕਸ਼ਮੀਰ ਤਾਂ ਉੱਤਰ ਵਾਲੀ ਸਾਈਡ ਰਹਿ ਜਾਂਦਾ ਹੈ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਬੀ, ਕਿਉਂਕਿ ਦੋ ਹੀ ਆਪਣੇ ਯੂਟੀ ਹਨ ਜਿਹੜੇ ਪੰਜਾਬ ਦੇ ਨਾਲ ਸੀਮਾ ਸਾਂਝੀ ਕਰਦੇ ਨੇ, ਜੰਮੂ ਕਸ਼ਮੀਰ ਤੇ ਚੰਡੀਗੜ੍ਹ। ਤੇ ਜੰਮੂ ਕਸ਼ਮੀਰ ਕੀ ਹੈ ਆਪਣੇ ਉੱਤਰ ਵੱਲ ਰਹਿ ਜਾਂਦਾ ਹੈ, ਜੋ ਕਿ ਪਠਾਨਕੋਟ ਦੇ ਨਾਲ ਸੀਮਾ ਸਾਂਝੀ ਕਰਦਾ ਹੈ। ਤਾਂ ਪੂਰਬ ਵੱਲ ਕੀ ਹੈ? ਚੰਡੀਗੜ੍ਹ ਹੈ। ਚੰਡੀਗੜ੍ਹ ਜਿਹੜਾ ਹੈਗਾ ਉਹ ਮਤਲਬ ਪੰਜਾਬ ਤੇ ਹਰਿਆਣਾ ਦੋਨਾਂ ਦੇ ਨਾਲ ਕੀ ਹੈ ਸੀਮਾ ਸਾਂਝੀ ਕਰਦਾ ਹੈ। ਤਾਂ ਚੰਡੀਗੜ੍ਹ ਆਪਣਾ ਰਾਈਟ ਆਨਸਰ ਹੋਏਗਾ। ਤੇ ਇਹ ਕੀ ਹੈ ਦੋ ਚੰਡੀਗੜ੍ਹ ਹਰਿਆਣਾ ਤੇ ਪੰਜਾਬ ਦੋਵਾਂ ਦੀ ਸਾਂਝੀ ਰਾਜਧਾਨੀ ਵੀ ਹੈ। ਪੰਜਾਬ ਦੇ ਦੱਖਣ ਪੱਛਮ ਦੇ ਵਿੱਚ ਕਿਹੜਾ ਰਾਜ ਸਥਿਤ ਹੈ? ਦੱਖਣ ਪੱਛਮ ਦੇ ਵਿੱਚ ਹਰਿਆਣਾ, ਗੁਜਰਾਤ, ਰਾਜਸਥਾਨ ਤੇ ਮੱਧ ਪ੍ਰਦੇਸ਼। ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਜਿਹੜਾ ਪੰਜਾਬ ਦੇ ਦੱਖਣ ਪੱਛਮ ਦੇ ਵਿੱਚ ਹੈਗਾ, ਉੱਤਰ ਦੇ ਵਿੱਚ ਤਾਂ ਆਪਣਾ ਮਤਲਬ ਜੰਮੂ ਕਸ਼ਮੀਰ ਹੈਗਾ, ਤਾਂ ਦੱਖਣ ਪੱਛਮ ਦੇ ਵਿੱਚ ਕਿਹੜਾ ਹੋਏਗਾ? ਤਾਂ ਦੱਖਣ ਦੇ ਵਿੱਚ ਆਪਣਾ ਕੀ ਹੈ? ਰਾਜਸਥਾਨ। ਤਾਂ ਰਾਜਸਥਾਨ ਕੀ ਹੈ ਰਾਈਟ ਆਨਸਰ ਆਏਗਾ। ਤਾਂ ਸੀ ਆਪਸ਼ਨ ਰਾਈਟ ਆਨਸਰ। ਤੇ ਉੱਤਰ ਪੂਰਬ ਦੇ ਵਿੱਚ ਪੰਜਾਬ ਕਿਸ ਨਾਲ ਕਿਹਾ ਰਾਜ ਨਾਲ ਮਤਲਬ ਆਪਣੀ ਸੀਮਾ ਸਾਂਝੀ ਕਰਦਾ ਹੈ? ਉੱਤਰ ਪੂਰਬ ਦੇ ਵਿੱਚ ਪੁੱਛਿਆ ਹੈ। ਤਾਂ ਉੱਤਰ ਦੇ ਪੂਰਬ ਦੇ ਵਿੱਚ ਮੈਂ ਤੁਹਾਨੂੰ ਪਹਿਲੇ ਹੀ ਦੱਸ ਕੇ ਆਈ ਹਾਂ, ਜੰਮੂ ਕਸ਼ਮੀਰ, ਹਰਿਆਣਾ, ਹਿਮਾਚਲ ਪ੍ਰਦੇਸ਼ ਜਾਂ ਫਿਰ ਉੱਤਰ ਪ੍ਰਦੇਸ਼। ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਉੱਤਰ ਪੂਰਬ ਦੇ ਵਿੱਚ ਕਿਹੜਾ ਹੈਗਾ? ਜੰਮੂ ਕਸ਼ਮੀਰ। ਜੰਮੂ ਕਸ਼ਮੀਰ ਕੀ ਹੈ ਪਠਾਨਕੋਟ ਦੇ ਨਾਲ ਸੀਮਾ ਸਾਂਝੀ ਕਰਦਾ ਹੈ। ਤਾਂ ਇਹਦੇ ਨਾਲ ਕੀ ਹੈ ਇੱਥੇ ਸ਼ਿਵਾਲਿਕ ਦੀਆਂ ਪਹਾੜੀਆਂ ਵੀ ਹੈਗੀਆਂ ਨੇ। ਤਾਂ ਰਾਈਟ ਆਨਸਰ ਕੀ ਆਏਗਾ? ਸੀ। ਉਨੱਤੀ ਕੁਐਸਚਨ, ਸੈਕਿੰਡ ਲਾਸਟ ਕੁਐਸਚਨ ਅੱਜ ਦਾ, ਸਭ ਤੋਂ ਵੱਧ ਜ਼ਿਲ੍ਹਿਆਂ ਨਾਲ ਹੱਦਾਂ ਸਾਂਝੀਆਂ ਕਰਨ ਵਾਲਾ ਜ਼ਿਲ੍ਹਾ ਕਿਹੜਾ ਹੈ? ਸਭ ਤੋਂ ਵੱਧ ਜ਼ਿਲ੍ਹਿਆਂ ਦੇ ਨਾਲ ਪਟਿਆਲਾ, ਲੁਧਿਆਣਾ, ਸੰਗਰੂਰ ਜਾਂ ਫਿਰ ਮੋਗਾ। ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਕਿਉਂਕਿ ਲੁਧਿਆਣਾ ਜਮਾ ਵਿਚਕਾਰ ਜੇ ਪੈ ਜਾਂਦਾ ਹੈ ਤੇ ਉਹਦੇ ਨਾਲ ਕੀ ਹੈ ਸਾਰੇ ਪੰਜਾਬ ਦੇ ਜ਼ਿਲ੍ਹੇ ਹੀ ਟੱਚ ਹੁੰਦੇ ਨੇ। ਇਹਦੇ ਨਾਲ ਕੋਈ ਵੀ ਮਤਲਬ ਕੋਈ ਵੀ ਰਾਜ ਦੀ ਸੀਮਾ ਨਹੀਂ ਲੱਗਦੀ, ਕੋਈ ਵੀ ਅੰਤਰਰਾਸ਼ਟਰੀ ਸੀਮਾ ਨਹੀਂ ਲੱਗਦੀ? ਤਾਂ ਇਸ ਦਾ ਰਾਈਟ ਆਨਸਰ ਆਏਗਾ ਬੀ, ਕਿਉਂਕਿ ਲੁਧਿਆਣਾ ਹੈਗਾ, ਲੁਧਿਆਣਾ ਸਭ ਤੋਂ ਵੱਧ ਜ਼ਿਲ੍ਹਿਆਂ ਦੇ ਨਾਲ ਕੀ ਹੈ, ਆਪਣੀ ਹੱਦ ਸਾਂਝੀ ਕਰਦਾ ਹੈ। ਇਹ ਬਿਲਕੁਲ ਸੈਂਟਰ ਦੇ, ਪੰਜਾਬ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ। ਅੱਜ ਦਾ ਆਪਣਾ ਲਾਸਟ ਕੁਐਸਚਨ, ਸੌਰੀ, ਆਨਸਰ ਵਿਕ ਗਿਆ। ਪੰਜਾਬ ਦੇ ਕਿਹੜੇ ਜ਼ਿਲ੍ਹੇ ਦੀ ਹੱਦ ਤਿੰਨ ਰਾਜ ਦੇ ਨਾਲ ਲੱਗਦੀ ਹੈ? ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਅੰਮ੍ਰਿਤਸਰ। ਤਾਂ ਇਹਦਾ ਰਾਈਟ ਆਨਸਰ ਤਾਂ ਤੁਹਾਨੂੰ ਵਿਖ ਹੀ ਰਿਹਾ ਹੈ, ਪਠਾਨਕੋਟ ਆਏਗਾ। ਤਾਂ ਪਠਾਨਕੋਟ ਦੀ ਕਿਹਦੇ ਨਾਲ ਲੱਗਦੀ ਹੈ? ਇੱਕ ਤਾਂ ਜੰਮੂ ਕਸ਼ਮੀਰ ਦੇ ਨਾਲ ਲੱਗਦੀ ਹੈ, ਹਿਮਾਚਲ ਦੇ ਨਾਲ ਲੱਗਦੀ ਹੈ ਤੇ ਪਾਕਿਸਤਾਨ ਦੇ ਨੇੜੇ ਹੈ। ਤਾਂ ਆਪਣਾ ਰਾਈਟ ਆਨਸਰ ਕੀ ਹੋਇਆ? ਬੀ, ਪਠਾਨਕੋਟ। ਪਠਾਨਕੋਟ ਦੀ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਪਾਕਿਸਤਾਨ ਤਿੰਨਾਂ ਦੇ ਨਾਲ ਲੱਗਦੀ ਹੈ। ਤਾਂ ਜ਼ਿਲ੍ਹੇ ਵੀ ਪੁੱਛਿਆ ਹੈ, ਮਤਲਬ ਜ਼ਿਲ੍ਹਾ ਪੁੱਛਿਆ ਹੈ ਜਿਹੜਾ, ਰਾਜ ਵੀ ਪੁੱਛਿਆ ਤੇ ਯੂਟੀ ਵੀ ਪੁੱਛਿਆ ਹੈ, ਤੇ ਇਹ ਕੀ ਹੈ? ਪਠਾਨਕੋਟ ਹੈ। ਧਿਆਨ ਨਾਲ ਵੇਖਣਾ, ਕਿਉਂਕਿ ਰਾਜ ਵੀ ਪੁੱਛਿਆ ਤੇ ਯੂਟੀ ਵੀ ਪੁੱਛਿਆ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਬੀ, ਪਠਾਨਕੋਟ। ਤੇ ਅੱਜ ਦੀ ਆਪ ਅੱਜ ਦੇ ਆਪਣੇ ਤੀਹ ਕੁਐਸਚਨ ਇੱਥੇ ਹੀ ਕੰਪਲੀਟ ਹੁੰਦੇ ਨੇ। ਹੋਪ ਸੋ ਤੁਹਾਨੂੰ ਅੱਜ ਦੀ ਕਲਾਸ ਪਸੰਦ ਆਈ ਹੋਊਗੀ। ਪਲੀਜ਼ ਸੈਸ਼ਨ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਕੱਲ੍ਹ ਇੱਕ ਨਿਊ ਟੌਪਿਕ ਦੇ ਨਾਲ। Thank you so much. ਅੱਜ ਆਪਾਂ ਰਾਤੀ ਪੀਐਸ ਟੈਟ ਆਪਣਾ ਬਿਲਕੁਲ ਨੇੜੇ ਆ ਚੁੱਕਿਆ ਹੈ ਤੇ ਆਪਾਂ ਸੀਡੀਪੀ ਦੀ ਕਲਾਸ ਵੀ ਸ਼ੁਰੂ ਕਰਾਂਗੇ। ਜ਼ਰੂਰ ਜੁਆਇਨ ਕਰਨਾ ਅੱਠ ਵਜੇ। Thank you so much. ਮਿਲਦੇ ਹਾਂ ਸੀਡੀਪੀ ਦੀ ਕਲਾਸ ਦੇ ਵਿੱਚ। Thank you ਜੀ।